ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰਿਆਂ ਦੇ ਜਾਨਵਰਾਂ ਤੇ ਘਰ ਪਰਿਵਾਰ ਠੀਕ ਹੋਣਗੇ। ਤਾਂ ਸੱਜਣੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ, ਇਕੱਲਾ ਬੰਦਾ ਵੱਡਾ ਨਹੀਂ ਹੁੰਦਾ। ਅੱਜ ਨਾ ਆਪਾਂ ਢੋਲ ਸਾਫ਼ ਕਰਦੇ ਸੀ, ਆਹ ਤਿੰਨ ਢੋਲ ਪਏ ਆਪਣੇ, ਦਿਖਾ ਦੇ ਮਿੱਤਰਾ ਮਾੜੇ ਜਿਹੇ। ਇਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਮਾੜੀ ਜਿਹੀ। ਊਂ ਸਾਰਾ ਆਪਾਂ ਤੋਂ ਸਾਰੇ ਸਮਝਦਾਰ ਹਨਾ ਵੀ ਇਹ ਚ ਕੀ ਫਾਰਮੂਲਾ ਕਰਿਆ ਆਪਾਂ ਤੇ ਕੀ ਜੁਗਾੜ ਪਾਇਆ, ਕਣਕ ਕਿੰਨੀ ਖਰਾਬ ਹੋਈ ਹੈ ਤੇ ਕਿੰਨੀ ਆਪਣੀ ਚੰਗੀ ਰਹੀ ਆਪਾਂ ਕਣਕ। ਲੈ ਜਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰ। ਸੱਜਣੋ, ਇਹ ਚ ਆਪਾਂ ਫਾਰਮੂਲੇ ਆਹ ਪਾਏ ਆ, ਡੱਬੀ, ਲਸਣ ਤੇ ਇੱਕ ਪਾਈ ਸੀ ਚ ਸਭ ਤੋਂ ਅਹਿਮ ਚੀਜ਼ ਥੱਲੇ ਤੂੜੀ।
ਤੂੜੀ ਉਹ ਵੀ ਦਿਖਾਓ ਜੀ।
ਅੱਧਾ ਅੱਧਾ ਗੱਟਾ ਤੂੜੀ ਦਾ ਪਾਤਾ ਸੀ ਆਪਾਂ ਥੱਲੇ, ਆਹ ਥੱਲੇ ਰਹਿ ਗਈ, ਹਜੇ ਕੱਢੀ ਜਾਂਦਾ ਕਣਕ। ਲਾਸਟ ਢੋਲ ਆਪਣੇ ਆ ਦੋਨੇ ਆਪਾਂ ਕੱਢ ਲਏ ਸੀ ਪਹਿਲਾਂ।
ਤੂੜੀ ਦੇ।
ਆਹ ਲੈ ਤੂੜੀ ਬਈ, ਆਹ ਇੱਥੇ ਧਰ ਦੇ ਕੋਈ ਨਾ, ਇਹਦੇ ਕੋਲ ਧਰ ਦੇ। ਆਹ ਥੱਲੇ ਆਪਾਂ ਤੂੜੀ ਪਾਤੀ ਸੀ ਅੱਧਾ ਅੱਧਾ ਗੱਟਾ, ਉਸ ਤੋਂ ਬਾਅਦ ਥੋੜੀ ਥੋੜੀ ਬਾਟ ਤੇ ਲਸਣ ਤੇ ਡੱਬੀਆਂ ਪਾਈ। ਆਹ ਦੇਖ ਲਓ ਜਨਾ, ਬੇਰਾਂ ਵਰਗੀ ਕਣਕ ਹੈ, ਇੱਕ ਵੀ ਦਾਣਾ ਇਹ ਚੋਂ ਖਰਾਬ ਨਹੀਂ ਹੈ, ਇੱਕ ਵੀ।
ਕਿਵੇਂ ਹੁੰਦਾ ਜੀ?
ਇੱਥੋਂ ਚੈੱਕ ਕਰ ਲਓ, ਨਾ ਤਾਂ ਕਿਤੇ ਲੱਗਿਆ ਤੇ ਨਾ ਕੋਈ ਸੁਸਰੀ ਇਹਦੇ, ਕੋਈ ਢੋਰਾ ਟੱਪਾ ਨਹੀਂ, ਕੋਈ ਸੁਸਰੀ ਤਾਂ ਬਈ ਇੱਥੇ ਭਾਲੇ ਤੋਂ ਵੀ ਨਹੀਂ ਆਉਂਦੀ।
ਕੁਛ ਨਹੀਂ ਜੀ।
ਜੇ ਆਪਾਂ 10 ਜਾਣੇ ਭਾਲਣ ਲੱਗ ਜਾਈਏ ਅੱਧਾ ਘੰਟਾ ਤਾਂ ਵੀ ਸੁਸਰੀ ਨਾ ਮਿਲੇ। ਤਿੰਨ ਦੋਨੇ ਬੰਦੇ ਮੇਰੇ ਨਾਲ ਸੀ, ਪਰ ਇਹ ਮੁੰਡਾ ਸੀਗਾ, ਇਹ ਮੁੰਡਾ ਸੀਗਾ ਆਪਣਾ ਸਾਂਝੀ ਹੈ ਤਾਂ ਆਪਣੇ ਨਾਲ, ਤੇ ਇਹਦਾ ਕਰਕੇ ਤੂੜੀ ਨਹੀਂ ਭਰਾਵੋ ਖਰਾਬ ਹੋਈ ਆਪਣੇ, ਇੱਕ ਪਜਾਮਾ ਭੋਰਾ ਭਰਦੀ ਵੀ। ਤੇ ਫਾਰਮੂਲਾ ਤੁਸੀਂ ਵੀ ਵਰਤ ਲਿਆ ਕਰੋ, ਕਿਉਂਕਿ ਕਿਸੇ ਕਿਸਾਨ ਵੀਰ ਦਾ ਫਾਇਦਾ ਹੋ ਸਕੇ। ਨਹੀਂ ਦੇਖਿਆ ਆਪਾਂ ਭਰਾਵੋ ਅੱਧੀ ਕਣਕ ਰਹਿ ਜਾਂਦੀ ਹੈ ਖਰਾਬ ਹੋਈ। ਆਹ ਗੱਟੇ ਭਰੀ ਨੇ, 4-5 ਗੱਟੇ ਭਰ ਗਏ ਚੋਂ, ਹਜੇ ਦੋ ਤਿੰਨ ਹੋਰ ਭਰ ਜਾਣਗੇ। ਲਾਸਟ ਵਾਰੀ ਦੇ ਉਹ ਕਣਕ ਆਪਣੀ ਵੱਢੀ ਪਈ ਹਜੇ ਪਾਉਣੀ ਆਪਾਂ ਚ, ਠੰਡੀ ਕਰਨੀ ਧਰੀ ਪਈ ਆ ਬਾਹਰ। ਕਹਿੰਦੇ 2 ਦਿਨ ਠਹਿਰ ਕੇ ਪਾਓ, ਸਾਨੂੰ ਪਾ ਦਿਆਂ। ਕਣਕਾਂ ਸਾਰੀਆਂ ਵੱਢੀਆਂ ਗਈਆਂ, ਤੂੜੀ ਬਣੀ ਜਾਂਦੀ ਆ ਹੁਣ ਸਿਖਰਾਂ ਤੇ ਜਮਾ ਤੂੜੀ ਦਾ ਕੰਮ। ਤੇ ਅਸੀਂ ਇੱਕ ਸੋਚਿਆ ਚ ਕੱਢ ਕੇ ਮਾੜੀ ਢੋਲਾਂ ਨੂੰ ਧੁੱਪ ਲੱਗ ਜਾ। ਤਿੰਨੇ ਚੀਜ਼ਾਂ ਪਾਈਆਂ ਬਈ ਆਪਾਂ, ਡੱਬੀਆਂ, ਲਸਣ ਤੇ ਤੂੜੀ।
ਤੂੜੀ।
ਆ ਦੇਖ ਇੱਥੇ ਦੇਖ ਲਓ ਯਾਰ ਜਮਾ, ਇਹ 'ਚ ਦੇਖ ਲਓ ਕਿੰਨੀ ਕੁ ਰਹਿ ਗਈ ਪ੍ਰਕਿਰਿਆ। ਇਹ ਤਾਂ ਸ਼ਾਇਦ ਦੀ ਨਹੀਂ ਹਨੇਰਾ ਪੈਂਦਾ। ਆਹ ਦੇਖ ਲਓ, ਬੇਰਾਂ ਵਰਗੀ ਆ ਸਾਰੀ ਯਾਰ, ਭੋਰਾ ਵੀ ਕਿਤੇ ਹੋਣੀ, ਭੋਰਾ ਵੀ ਇਹਦੇ ਨਾਲ ਨਹੀਂ ਚੱਲਦਾ ਕੰਮ। ਭੋਰਾ ਆ ਦੇਖ ਮੁੰਡਾ ਸੈੱਟ ਆ ਤੂੜੀ ਸਿਰਾ ਸਿਰਾ ਹੋ ਗਿਆ ਤੂੜੀ ਵਾਲਾ,
ਸੈੱਟ ਵਧੀਆ। ਸਿਰਾ। ਸਿਰਾ।
ਸਿਰਾ ਹੋ ਗਿਆ, ਕਣਕ ਵਾਲਾ ਵੀ ਸਿਰੇ ਹੋ ਗਿਆ।
ਸਾਰੇ ਭਰਾਵਾਂ ਨੂੰ ਗੁੰਜਾਇਸ਼ ਆ ਵੀ ਪਾ ਦਿਓ।
ਆ ਦੇ।
ਆਹ ਦੇ ਕਣਕ ਜਮਾ ਭਰਾਵੋ ਬੇਰਾਂ ਵਰਗੀ ਪਈ ਐ।
ਸਾਰਾ ਕੁਛ।
ਬਾਕੀ ਅੱਡੋ ਅੱਡ ਫਾਰਮੂਲੇ ਸਾਰਿਆਂ ਦੇ ਹੋਣਗੇ, ਸਾਰੇ ਭਰਾ ਆਪਾਂ ਤੋਂ ਸਿਆਣੇ ਐ, ਸਾਰੇ ਸਮਝਦਾਰ ਐ। ਸੱਜਣੋ ਇਹ ਉਪਰਾਲਾ ਨਪਾਇਆ ਸੀ ਆਪਾਂ ਤਾਂ ਪਿਛਲੇ ਸਾਲ ਹੀ, ਉਂਗਰ ਪਹਿਲਾਂ ਵਾਲੇ ਸਾਲ ਤਾਂ ਨਹੀਂ ਪਾਈ, ਕੁਛ ਲੱਗ ਵੀ ਜਾਂਦਾ, ਸੁਸਰੀ ਪੈ ਜਾਂਦੀ ਐ। ਉਧਰਲੇ ਪਾਸੇ ਸਾਡੇ ਪਏ ਆ ਢੋਲ ਦੂਜੇ ਘਰ ਆ, ਉਹਨੂੰ ਸੁਸਰੀ ਪੱਟ ਕੇ ਆ ਕੇ ਵੀ ਉਹ ਕਿੰਨਾ ਕੁ ਢੋਰਾ ਜਾ ਫੁੱਲ ਆ ਨਾ, ਉਹ 'ਚ ਨਹੀਂ ਪਾਈ ਤੂੜੀ ਆਪਾਂ ਨਾ।
ਉਹਦੇ ਚ ਬਥੇਰਾ ਫੁੱਲ ਆ ਯਾਰ। ਨਾ।
ਤੂੜੀ ਨੂੰ ਕਹਿੰਦੇ ਨਾ ਤਾਂ ਫਿਰ ਥੱਲਿਓਂ ਵੜ ਸਕੇ ਢੋਰਾ ਤੇ ਨਾ ਉੱਤੋਂ, ਦੋ ਪਾਸੇ ਢੱਕਣ ਹੁੰਦੇ ਆ, ਵਿਚਾਲੋਂ ਕਿਤੋਂ ਵੜਦਾ ਹੀ ਨਹੀਂ। ਇਹੀ ਫਾਰਮੂਲਾ ਆਪਾਂ ਚੱਲ ਕੇ ਚੱਲੇ ਸੀ ਵੀ ਨਾ ਤਾਂ ਵਿਚਾਲੇ ਕਿਤੇ ਢੋਲ ਦੇ ਸਾਹਨਾ ਵੈਲਡ ਕਰਿਆ ਹੁੰਦਾ, ਨਟ ਪੱਤੇ ਲੱਗੇ ਹੁੰਦੇ ਆ, ਤੇ ਇੱਕ ਤਾਂ ਜਾਂ ਥੱਲੋਂ ਵੜੂਆ ਸੂਰਾ ਜਾਂ ਤਾਂ ਤੋਂ ਵੜੂਆ, ਉਹ ਆਪਾਂ ਬੰਦ ਹੀ ਕਰਤਾ। ਤੂੜੀ ਦੇ ਵਿੱਚ ਵੜਦਾ ਹੀ ਨਹੀਂ, ਤੂੜੀ ਤੋਂ ਤਾਂ ਮਤਲਬ ਕਰਮ ਕਰਮ ਦੂਰ ਰਹਿੰਦਾ, ਗਲੀ ਵੀ ਟੱਪ ਗਿਆ। ਤੇ ਇੱਧਰ ਇੱਦਾਂ ਆਪਣੇ ਢੋਰਾ ਹੀ ਹੁੰਦਾ।
ਸੋਰਾ ਕੇ ਤੋਰਾ ਕੇ ਸੋਰਾ।
ਉਹ ਸੋਰਾ ਹੀ ਕਹਿੰਦੇ ਹੁੰਦੇ ਯਾਰ, ਕੋਈ ਢੋਰਾ ਕਹਿ ਜਾਂਦਾ ਯਾਰ। ਆਹ ਦੇਖ ਲਾ, ਤਿੰਨੇ ਢੋਲ ਆਪਣੇ ਪੂਰੇ ਸੀਗੇ, ਵਧੀਆ ਨਿਕਲਿਆ ਪਰਮਾਤਮਾ ਦੀ ਕਿਰਪਾ ਨਾਲ। ਪਰ ਤੁਹਾਡਿਆਂ ਭਰਾਵੋ ਇੱਕ ਦੁਆਵਾਂ ਚਾਹੀਦੀਆਂ ਹਨਾ। ਬਾਕੀ ਸਲੇਟਾਂ ਥੱਲੇ ਆ ਸੇਕ ਪੈਂਦਾ, ਕੋਈ ਚੱਕਰ ਹੀ ਨਹੀਂ ਰਿਹਾ, ਜਮਾਂ ਐਨ ਪੂਰੀ ਸਾਫ਼ ਨਿਕਲੀ ਆ। ਥੱਲੇ ਤੂੜੀ ਪਾ ਦਿਆ ਕਰੋ ਤੇ ਡੱਬੀਆਂ ਤੇ ਲਸਣ, ਇਹ ਤਿੰਨੇ ਚੀਜ਼ਾਂ ਪਾ ਦਿਆ ਕਰੋ ਤੇ ਕਣਕ ਐ ਬੇਰਾਂ ਵਰਗੀ ਰਹੂਗੀ ਮਿੱਤਰੋ, ਐਨ ਜਮਾਂ ਸਿਰੇ ਤੱਕ,
ਆ ਵੇਖ, ਤਿੰਨ ਵੈਰਾਈਟੀਆਂ ਪਾਵਾਂਗੇ ਵਿੱਚ ਕਣਕ ਦੇ ਵਿੱਚ ਲਸਣ ਤੂੜੀ ਯਾਰ ਲੈ ਲੈਣਾ ਕੋਈ ਦੇਣਾ।
ਡੱਬੇ ਤਾਂ ਪਾਉਂਦੇ ਹੁੰਦੇ ਆ, ਲਸਣ ਨਹੀਂ ਪਾਈ।
ਕੋਈ ਤਕਲੀਫ ਨਹੀਂ ਆਉਂਦੀ। ਲਸਣ ਵੀ ਨਹੀਂ ਪਾਈ ਤੁਸੀਂ, ਉਹ ਵੀ ਨਹੀਂ ਪਾਈ, ਤੂੜੀ ਵੀ ਨਹੀਂ ਪਾਈ।
ਲਸਣ ਆਪਾਂ ਪਾਵਾਂਗੇ ਤੂੜੀ ਵੀ ਨਹੀਂ ਪਾਈ, ਤੂੜੀ ਪਾਉਣੀ ਪੈਂਦੀ ਹੈ। ਤਿੰਨ ਚੀਜ਼ਾਂ ਪੈਂਦੀਆਂ।
ਅੱਧਾ ਗੱਟਾ ਥੱਲੇ ਤੂੜੀ ਦਾ, ਅੱਧਾ ਗੱਟਾ ਤਾਂ। ਇਹ ਫਾਰਮੂਲਾ ਵਰਤ ਲਿਓ ਸੱਜਣੋ ਤੇ ਨਜ਼ਾਰੇ ਲਓਗੇ। ਤੂੜੀ ਮੈਨੂੰ ਝਾਕਣ ਦੀ ਲੋੜ ਨਹੀਂ, ਨਾ ਕੋਈ ਪੀਣਾ ਕਰਾਉਣ ਦਾ, ਇਕੱਲਾ ਪੀਣਾ ਕਰਾ ਲਿਆ ਕਰੋ, ਹੋਰ ਕੁਛ ਕਰਾਉਣ ਦੀ ਲੋੜ ਨਹੀਂ, ਨਾ ਝਾੜਨ ਦੀ, ਨਾ ਲੈਣਾ, ਨਾ ਕੋਈ ਗੋਲੀ ਗੱਪਾ ਧਰਿਆ ਆਪਾਂ, ਦਵਾਈ ਵੀ ਨਹੀਂ ਧਰੀ ਇੱਕ ਦਾਣਾ ਵੀ ਜਮਾਂ।
ਹੋਰ ਉਹੀ ਤਾਂ ਗੱਲ ਹੈ।
ਕਈ ਸੱਜਣ ਗੋਲੀਆਂ ਵੀ ਧਰਦੇ ਨੇ, ਗੋਲੀਆਂ ਨਾਲ ਤੇ ਰਿਸਕ ਨਾਲੇ ਲਿਆਉਣੀਆਂ ਕਰਨੀਆਂ ਔਖੀਆਂ। ਬਸ ਤਿੰਨੇ ਚੀਜ਼ਾਂ ਆਪਣੇ ਘਰੇ ਆ, ਦੱਬ ਦਿਆ ਕਰੋ ਕਿ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।